ਹਰ ਮਸਲੇ ਲਈ ਇਕੱਲੇ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਤੱਕ ਪਹੁੰਚ ਅਪਰੋਚ ਹੁੰਦੀ ਰਹੀ, ਚਾਹੇ ਬਾਦਲ ਧਿਰ ਸੀ, ਚਾਹੇ ਸੁਧਾਰ ਲਹਿਰ ਵਾਲੀ ਧਿਰ ਸੀ, ਚਾਹੇ ਕੋਈ ਹੋਰ ਪੰਥਕ ਧਿਰ ਸੀ। ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਕੱਢ ਲਿਆਂਦਾ ਕਿ ਲਓ ਜੀ, ਇਹਨਾਂ ਖਿਲਾਫ ਸ਼ਿਕਾਇਤ ਆ ਗਈ ਜੀ, ਇਹਨਾਂ ਨੂੰ ਲਾਂਭੇ ਕੀਤਾ ਜਾਂਦਾ ਜੀ, ਕਮੇਟੀ ਬਣਾਤੀ ਜੀ, ਜਾਂਚ ਹੋਊਗੀ ਜੀ। ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਸਭ ਦੀਆਂ ਨਜ਼ਰਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਰਹੀਆਂ। ਬਿਨਾਂ ਬਾਕੀ ਧਿਰਾਂ ਨੂੰ ਨਾਲ ਲਿਆਂ, ਬਿਨਾਂ 7 ਮੈਂਬਰੀ ਕਮੇਟੀ ਨੂੰ ਮਾਨਤਾ ਦਿੱਤਿਆਂ ਆਪਣੀ ਮੈਂਬਰਸ਼ਿਪ ਮੁਹਿੰਮ ਭਖਾ ਚੁੱਕਿਆ। 25 ਲੱਖ ਮੈਂਬਰ ਬਣਾਉਣ ਦੀ ਪ੍ਰਕਿਰਿਆ ਦੇ ਲਈ ਅੱਗੇ ਵੱਧ ਚੁੱਕਿਆ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ 28 ਜਨਵਰੀ ਨੂੰ ਬਕਾਇਦਾ ਤੌਰ ਤੇ ਪੰਜ ਸਿੰਘ ਸਾਹਿਬਾਨ ਦੀ ਬੈਠਕ ਸੱਦ ਲਈ। ਖਡੂਰ ਸਾਹਿਬ ਹਲਕੇ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਨੇ ਬਕਾਇਦਾ ਤੌਰ ਤੇ ਪਟੀਸ਼ਨ ਦਾਖਲ ਕਰਕੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕਿਹਾ ਕਿ ਮੈਂ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ। ਜਿਹੜਾ ਹੁਣ ਸੈਸ਼ਨ ਆਉਣਾ ਹੈ, ਬਜਟ ਸੈਸ਼ਨ, ਮੈਂ ਉਹਦੇ ਵਿੱਚ ਹਿੱਸਾ ਲੈਣਾ ਚਾਹੁੰਦਾ। ਮੈਂ ਮੈਂਬਰ ਪਾਰਲੀਮੈਂਟ ਹਾਂ, ਮੈਨੂੰ ਲੋਕ ਫਤਵੇ ਨਾਲ ਚੁਣਿਆ ਗਿਆ, ਮੈਨੂੰ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ, ਉਹਨਾਂ ਦੇ ਮੁੱਦਿਆਂ ਦੇ ਆਧਾਰ ਤੇ ਸੰਸਦ 'ਚ ਗੱਲ ਕਰਨਾ ਮੇਰਾ ਅਧਿਕਾਰ ਹੈ। 60 ਦਿਨਾਂ ਜੇਕਰ ਟੱਪ ਗਏ ਮੇਰੀ ਗੈਰ ਹਾਜ਼ਰੀ ਦੇ, ਤਾਂ ਮੇਰੀ ਮੈਂਬਰੀ ਵੀ ਰੱਦ ਹੋ ਸਕਦੀ ਹੈ, ਸੰਸਦ ਮੈਂਬਰੀ ਵੀ ਰੱਦ ਹੋ ਸਕਦੀ ਹੈ, ਕਿਉਂਕਿ ਪਤਾ ਲੱਗ ਰਿਹਾ ਕਿ 46 ਦਿਨ ਤਾਂ ਗੈਰ ਹਾਜ਼ਰੀ ਹੋ ਗਈ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਆਖਰ ਪੰਜ ਸਿੰਘ ਸਾਹਿਬਾਨ ਦੀ ਬੈਠਕ ਸੱਦ ਲਈ। ਜੀ ਹਾਂ, 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮਨਾਮੇ ਪੜ੍ਹੇ ਗਏ, ਜੋ ਆਦੇਸ਼ ਜਾਰੀ ਕੀਤੇ ਗਏ, ਉਹਨਾਂ ਚੋਂ ਧਾਰਮਿਕ ਪੱਖ ਨੂੰ ਸੁਖਬੀਰ ਸਿੰਘ ਬਾਦਲ ਦੀ ਧਿਰ ਨੇ ਜਿਵੇਂ ਤੁਰੰਤ ਪੂਰਾ ਕੀਤਾ, ਪਰ ਰਾਜਨੀਤਿਕ ਪੱਖ ਨੂੰ ਫਰੋਲਿਆ ਹੀ ਨਹੀਂ, ਉਹਨਾਂ ਪੰਨਿਆਂ ਤੇ ਪਹਿਰੇਦਾਰੀ ਕੀਤੀ ਓ ਨਹੀਂ, ਉਹਨਾਂ ਹੁਕਮਨਾਮਿਆਂ ਦੀ ਪਾਲਣਾ ਵਾਲੇ ਪਾਸੇ ਨੂੰ ਵਧੇ ਹੀ ਨਹੀਂ। ਸਮੇਂ-ਸਮੇਂ ਸਮਾਂ ਵਧਾਉਣ ਦੀਆਂ ਗੱਲਾਂ ਜਥੇਦਾਰ ਸਾਹਿਬ ਕੋਲ ਹੁੰਦੀਆਂ ਰਹੀਆਂ, ਸਮੇਂ-ਸਮੇਂ ਥੋੜ੍ਹੀ ਰਾਹਤ ਲੈਣ ਦੀਆਂ ਗੱਲਾਂ ਹੁੰਦੀਆਂ ਰਹੀਆਂ, ਜਥੇਦਾਰ ਸਾਹਿਬ ਦੇ ਬਿਹਾਫ ਤੇ ਖੁਦ ਹੀ ਮੀਟਿੰਗਾਂ ਦੇ ਵਿੱਚ ਦਾਅਵੇ ਕੀਤੇ ਜਾਂਦੇ ਰਹੇ। ਇਹ ਸਭ ਦੇ ਦਰਮਿਆਨ ਹਰ ਮਸਲੇ ਲਈ ਇਕੱਲੇ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਤੱਕ ਪਹੁੰਚ ਅਪਰੋਚ ਹੁੰਦੀ ਰਹੀ, ਚਾਹੇ ਬਾਦਲ ਧਿਰ ਸੀ, ਚਾਹੇ ਸੁਧਾਰ ਲਹਿਰ ਵਾਲੀ ਧਿਰ ਸੀ, ਚਾਹੇ ਕੋਈ ਹੋਰ ਪੰਥਕ ਧਿਰ ਸੀ, ਸਭ ਦੀ ਚਾਰਜੋਈ ਉੱਥੇ ਹੁੰਦੀ ਰਹੀ। ਇਹ ਸਭ ਦੇ ਦਰਮਿਆਨ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਕੱਢ ਲਿਆਂਦਾ ਕਿ ਲਓ ਜੀ, ਇਹਨਾਂ ਖਿਲਾਫ ਸ਼ਿਕਾਇਤ ਆ ਗਈ ਜੀ, ਇਹਨਾਂ ਨੂੰ ਲਾਂਭੇ ਕੀਤਾ ਜਾਂਦਾ ਜੀ, ਕਮੇਟੀ ਬਣਾਤੀ ਜੀ, ਜਾਂਚ ਹੋਊਗੀ ਜੀ। ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਸਭ ਦੀਆਂ ਨਜ਼ਰਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਰਹੀਆਂ।
ਹੁਣ ਇਸ ਮੌਕੇ ਜਦੋਂ ਸ਼੍ਰੋਮਣੀ akalidal ਬਾਦਲ ਧਿਰ ਬਿਨਾਂ ਬਾਕੀ ਧਿਰਾਂ ਨੂੰ ਨਾਲ ਲਿਆਂ, ਬਿਨਾਂ 7 ਮੈਂਬਰੀ ਕਮੇਟੀ ਨੂੰ ਮਾਨਤਾ ਦਿੱਤਿਆਂ ਆਪਣੀ ਮੈਂਬਰਸ਼ਿਪ ਮੁਹਿੰਮ ਭਖਾ ਚੁੱਕਿਆ, 25 ਲੱਖ ਮੈਂਬਰ ਬਣਾਉਣ ਦੀ ਪ੍ਰਕਿਰਿਆ ਦੇ ਲਈ ਅੱਗੇ ਵੱਧ ਚੁੱਕਿਆ, ਉਸ ਸਮੇਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ 28 ਜਨਵਰੀ ਨੂੰ ਬਕਾਇਦਾ ਤੌਰ ਤੇ 5 ਸਿੰਘ ਸਾਹਿਬਾਨ ਦੀ ਬੈਠਕ ਸੱਦ ਲਈ ਹੈ। ਠੀਕ ਹੈ, ਇਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨਹੀਂ ਹੋਣਗੇ ਕਿਉਂਕਿ ਫਿਲਹਾਲ ਉਹਨਾਂ ਦੀਆਂ ਸੇਵਾਵਾਂ ਬਹਾਲ ਨਹੀਂ ਗਈਆਂ, ਪਰ ਉਹਨਾਂ ਦੇ ਥਾਂ ਤੇ ਜਿਨ੍ਹਾਂ ਨੂੰ ਜਥੇਦਾਰ ਲਾਇਆ, ਆਰਜੀ ਤੌਰ ਤੇ ਜਿਹੜੇ ਸੇਵਾ ਨਿਭਾ ਰਹੇ ਨੇ ਉਹ ਹੋਣਗੇ। ਸੋ ਇੰਜ 5 ਸਿੰਘ ਸਾਹਿਬਾਨਾਂ ਦੀ ਬੈਠਕ ਹੋਏਗੀ। ਹੁਣ ਇਸ ਬੈਠਕ ਦੇ ਵਿੱਚ ਏਜੰਡਾ ਕੋਈ ਨਹੀਂ ਜਾਰੀ ਕੀਤਾ ਅਜੇ ਕਿ ਬੈਠਕ ਦਾ ਏਜੰਡਾ ਕੀ ਹੋਏਗਾ, ਕਿਸ ਆਧਾਰ ਤੇ ਹੋਏਗੀ, ਪਰ ਜੋ ਸਥਿਤੀ ਤਾਜ਼ਾ ਪੰਥਕ ਪਹਿਲੂਆਂ ਦੀ, ਪੰਥਕ ਰਾਜਨੀਤਿਕ ਪਹਿਲੂਆਂ ਦੀ ਨਜ਼ਰ ਆਉਂਦੀ ਆ, ਜੇਕਰ ਉਹਦੇ ਪਰ ਨਜ਼ਰਸਾਨੀ ਕਰੀਏ ਤਾਂ ਸਿੱਧਾ ਸਪਸ਼ਟ ਹੈ ਕਿ 2 ਦਸੰਬਰ ਨੂੰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ 7 ਮੈਂਬਰੀ ਕਮੇਟੀ ਦੀ ਹੋਂਦ ਨੂੰ ਪ੍ਰਗਟਾਉਂਦਿਆਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ 'ਚ ਬਣਾਈ ਗਈ 7 ਮੈਂਬਰੀ ਕਮੇਟੀ ਦੇ ਕਾਰਨ ਨੂੰ ਦੱਸਦਿਆਂ ਕਿਹਾ ਸੀ ਕਿ ਆਹ ਜਿਹੜੀ ਸਾਹਮਣੇ ਲੀਡਰਸ਼ਿਪ ਖੜੀ ਆ, ਇਹ ਪੰਥਕ ਸਫਾ ਦੇ ਵਿੱਚ ਆਪਣਾ ਆਧਾਰ ਗਵਾ ਚੁੱਕੀ ਆ। ਸੋ ਆਧਾਰਹੀਣ ਹੋਈ ਲੀਡਰਸ਼ਿਪ ਹੁਣ ਅੱਗੇ ਕੰਮ ਨਹੀਂ ਕਰੇਗੀ। ਕੰਮ ਕਰਨ ਦੇ ਲਈ, ਨਵੀਂ ਭਰਤੀ ਦੇ ਲਈ, ਨਵੀਂ ਮੈਂਬਰਸ਼ਿਪ ਦੇ ਲਈ, akalidal ਦੀ ਮੁੜ ਸੁਰਜੀਤੀ ਦੇ ਲਈ ਅਗਵਾਈ ਆ 7 ਮੈਂਬਰੀ ਕਮੇਟੀ ਕਰੇਗੀ। ਮੈਂਬਰਸ਼ਿਪ ਹੋ ਜਾਂਦੀ, ਉਹ ਤੋਂ ਬਾਅਦ ਜਿਹੜੇ ਲੀਡਰ ਪ੍ਰਵਾਨ ਚੜ੍ਹਦੇ ਬਣੀ ਜਾਂਦੇ, ਪਰ ਇੱਕੋ ਪ੍ਰਕਿਰਿਆ ਰਾਹ ਦਿੱਤਾ ਗਿਆ। ਪਤਾ ਨਹੀਂ ਸੁਖਬੀਰ ਬਾਦਲ ਦੇ ਸਲਾਹਕਾਰ, ਪਤਾ ਨਹੀਂ ਸ਼੍ਰੋਮਣੀ akalidal ਬਾਦਲ ਧਿਰ ਨੂੰ ਕੀ ਭਰਮ ਭੁਲੇਖਾ ਰਿਹਾ ਕਿ ਉਹਨਾਂ ਨੇ ਧਾਮੀ ਹੋਰਾਂ ਦੀ ਅਗਵਾਈ ਵਾਲੀ ਕਮੇਟੀ ਨੂੰ ਮਾਨਤਾ ਹੀ ਨਹੀਂ ਦਿੱਤੀ। ਬੇਸ਼ੱਕ ਉਹ ਧਿਰ ਦਾ ਇਹ ਕਹਿਣਾ ਕਿ ਵੀ ਸਾਡਾ ਤਾਂ ਉਹ 'ਚ ਕੋਈ ਰੋਲ ਹੀ ਨਹੀਂ, ਅਸੀਂ ਤਾਂ ਆਪਣੇ ਜੋ ਸਾਨੂੰ ਹੁਕਮ ਹੋਏ ਸੀ ਅਸੀਂ ਮੰਨ ਲਏ ਜੀ, ਹੈ ਨਾ। ਵੈਸੇ ਤਾਂ ਅਸਤੀਫੇ ਵੀ ਪਤਾ ਹੀ ਹੈ ਕਿਵੇਂ ਪ੍ਰਵਾਨ ਹੋਏ ਕੀ ਨਹੀਂ, ਪਰ 7 ਮੈਂਬਰੀ ਕਮੇਟੀ ਵਾਲਾ ਤਾਂ ਜੀ ਧਾਮੀ ਸਾਹਿਬ ਨੇ ਦੇਖਣਾ। ਤੇ ਧਾਮੀ ਸਾਹਿਬ ਕਿਹਦੇ ਹੁੰਦੇ ਨੇ ਭਾਈ, ਕਿਹਦੇ ਕਹੇ ਤੇ ਚੱਲਦੇ ਨੇ? ਉਹ ਤਾਂ ਜਥੇਦਾਰ ਸਾਹਿਬ ਕੋਲ ਬੈਠ ਕੇ ਬਲਵਿੰਦਰ ਭੁੰਦੜ ਨੂੰ ਫੋਨ ਮਿਲਾਉਂਦੇ ਰਹੇ ਨੇ ਕਿ ਭੁੰਦੜ ਸਾਹਿਬ ਦੱਸੋ ਹੁਣ, ਜਥੇਦਾਰ ਸਾਹਿਬ ਪੁੱਛ ਰਹੇ ਨੇ ਜਦੋਂ ਵਡਾਲਾ ਤੇ ਇਹ ਧਾਮੀ ਸਾਹਿਬ ਮਿਲ ਕੇ ਆਏ ਨੇ। ਚਲੋ ਧਾਮੀ ਸਾਹਿਬ ਉੱਥੇ ਹਾਮੀ ਭਰਿਆ ਹੈ ਕਿ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਅਸੀਂ ਬੈਠਕ ਕਰਨੀ ਆ, ਉਹ 'ਚ ਮੈਂ ਇਹ ਮਾਮਲਾ ਵਿਚਾਰੂੰਗਾ ਜੀ 7 ਮੈਂਬਰੀ ਕਮੇਟੀ ਵਾਲਾ। ਕਮੇਟੀ ਦੀ ਬੈਠਕ ਵੀ ਹੋ ਗਈ ਤੇ ਅੱਜ ਸ਼੍ਰੋਮਣੀ akalidal ਬਾਦਲ ਲੀਡਰਸ਼ਿਪ ਗੁਰਦੁਆਰਾ ਚੋਣ ਕਮਿਸ਼ਨਰ ਦੇ ਚੋਣ ਕਮਿਸ਼ਨਰ ਐਸ ਐਸ ਸਾਰੋ ਸਾਹਿਬ ਦੇ ਕੋਲ, ਜਸਟਿਸ ਐਸ ਐਸ ਸਾਰੋ ਸਾਹਿਬ ਦੇ ਕੋਲ ਆਪਣੀ ਸ਼ਿਕਾਇਤ ਵੀ ਦਰਜ ਕਰਾਈ ਕਿ ਵੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ 'ਚ ਵੱਡੀਆਂ ਖਾਮੀਆਂ ਨੇ, ਬਿਨਾਂ ਸਿੰਘ ਤੋਂ, ਬਿਨਾਂ ਕੌਰ ਤੋਂ ਨਾਮ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਵੋਟਰਾਂ 'ਚ ਸ਼ਾਮਲ ਕਰਤਾ, ਜਿਹੜਾ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਬਣ ਨਹੀਂ ਸਕਦੇ, ਵੋਟਰ ਬਣ ਨਹੀਂ ਸਕਦੇ। ਸੋ ਉਹ ਵੱਡੀ ਖੱਪੇ, ਵੱਡੀਆਂ ਕਮੀਆਂ, ਵੱਡੀਆਂ ਕੁਤਾਹੀਆਂ, ਉਹਨਾਂ ਨੂੰ ਦਰੁਸਤ ਕਰਾਉਣ ਦੇ ਲਈ ਬਕਾਇਦਾ ਤੌਰ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਬਕਾਇਦਾ ਤੌਰ ਤੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਬਕਾਇਦਾ ਤੌਰ ਤੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਦਲਜੀਤ ਸਿੰਘ ਚੀਮਾ ਤੇ ਹੋਰ ਲੀਡਰ ਜਾ ਕੇ ਆਏ। ਬਿਲਕੁਲ ਇਹ ਸ਼ਿਕਾਇਤ ਕਾਬਲੇ ਗੌਰ ਹੈ ਕਿ ਇਹ ਧੱਕਾ ਹੋ ਰਿਹਾ ਸਰਕਾਰੀ ਤੌਰ ਤੇ ਜਾਂ ਰਾਜਨੀਤਿਕ ਤੌਰ ਤੇ ਜਾਂ ਸ਼ਾਸਨ ਜਾਂ ਅਣਗਹਿਲੀ, ਜੋ ਵੀ ਹੋਵੇ ਦਰੁਸਤ ਹੋਣਾ ਚਾਹੀਦਾ। ਸੋ ਕਮੇਟੀ ਦੀ ਬੈਠਕ ਕਰਕੇ ਤੁਸੀਂ ਅਗਾਂਹ ਵਧ ਗਏ, ਪਰ ਜਿਹੜੀ 7 ਮੈਂਬਰੀ ਕਮੇਟੀ ਦੇ ਲਈ ਜਥੇਦਾਰ ਸਾਹਿਬ ਨੇ ਤੁਹਾਨੂੰ ਹਦਾਇਤ ਕੀਤੀ ਸੀ, ਉਸ ਮਸਲੇ ਤੁਸੀਂ ਚੁੱਪ ਵੱਟ ਗਏ। ਸੋ ਜਦੋਂ ਇਹ ਸਾਰਾ ਕੁਝ ਹੋ ਗਿਆ ਤਾਂ ਪਤਾ ਲੱਗਾ ਸੁਧਾਰ ਲਹਿਰ ਵਾਲੇ ਕਹਿੰਦੇ ਅਸੀਂ ਫੋਨ ਤੇ ਇੱਕ ਵਾਰ ਜਥੇਦਾਰ ਸਾਹਿਬ ਨੂੰ ਪੁੱਛ ਲੈਂਦੇ ਹਾਂ ਕਿ ਤੁਸੀਂ ਉਹ 7 ਮੈਂਬਰੀ ਕਮੇਟੀ ਦੀ ਬੈਠਕ ਸੱਦ ਲਓ। ਚਲੋ, ਸਿੰਘ ਸਾਹਿਬ ਨੇ 7 ਮੈਂਬਰੀ ਕਮੇਟੀ ਦੀ ਬੈਠਕ ਤਾਂ ਨਹੀਂ ਸੱਦੀ, ਪਰ ਜੀ ਹੁਣ 28 ਜਨਵਰੀ ਨੂੰ 5 ਸਿੰਘ ਸਾਹਿਬਾਨ ਦੀ ਬੈਠਕ ਜ਼ਰੂਰ ਸੱਦ ਲਈ ਹੈ। ਸੋ ਜਿਸ ਦੇ ਵਿੱਚ ਏਜੰਡਾ ਜਾਰੀ ਨਹੀਂ ਕੀਤਾ, ਪਰ ਮੰਨਿਆ ਜਾ ਰਿਹਾ ਕਿ 28 ਜਨਵਰੀ ਨੂੰ ਸਵੇਰੇ 11 ਵਜੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਦੀ ਜੋ ਬੈਠਕ ਹੋਏਗੀ, ਉਹਦੇ ਵਿੱਚ ਜਿਹੜੀ 11 ਮੈਂਬਰੀ ਕਮੇਟੀ ਬਣਾ ਕੇ ਇਹਨਾਂ ਨੇ ਭਰਤੀ ਮੁਹਿੰਮ ਵਿੱਢੀ, ਉਹ ਵੀ ਮਸਲਾ ਆਏਗਾ। ਜਿਹੜੀ 7 ਮੈਂਬਰੀ ਕਮੇਟੀ ਨੂੰ ਮਾਨਤਾ ਨਹੀਂ ਦਿੱਤੀ, ਉਹਨਾਂ ਦੀ ਬੈਠਕ ਹੀ ਨਹੀਂ ਅਜੇ ਤੱਕ ਹੋਈ, ਉਹ ਵੀ ਮਸਲਾ ਆਏਗਾ। ਤੇ ਮਸਲਾ ਗਿਆਨੀ ਹਰਪ੍ਰੀਤ ਸਿੰਘ ਦੇ ਉਸ ਸ਼ਿਕਾਇਤ ਦੇ ਆਧਾਰ ਤੇ ਵਿੱਢੀ ਜਾਂਚ ਦਾ ਵੀ ਆਏਗਾ। ਸੋ ਇਸ ਲਈ ਇਹ ਤਿੰਨ ਮੁੱਖ ਮੁੱਦੇ ਨੇ। ਉਹ ਤੋਂ ਬਿਨਾਂ ਹੋਰ ਜਿਹੜੇ ਤਾਜ਼ਾ ਕੁਝ ਮੁੱਦੇ ਹੋਣਗੇ, ਇਹਨਾਂ ਤਿੰਨਾਂ ਮੁੱਦਿਆਂ ਦੇ ਆਧਾਰ ਤੇ ਵੀ ਕਈ ਸ਼ਿਕਾਇਤਾਂ, ਕਈ ਚਿੱਠੀਆਂ, ਕਈ ਅਪੀਲਾਂ, ਕਈ ਪੱਖ ਆਏ ਹੋਏ ਨੇ, ਉਹ ਵੀ ਵਾਚੇ ਜਾਣਗੇ ਤੇ ਹੋਰ ਜਿਹੜੇ ਨਵੇਂ ਪੰਥਕ ਮਸਲੇ ਹੋਣਗੇ ਉਹਨਾਂ ਤੇ ਵੀ ਨਜ਼ਰਸਾਨੀ ਹੋਏਗੀ। ਪਰ ਮੁੱਖ ਤੌਰ ਤੇ akalidal ਦੀ ਭਰਤੀ ਮੁਹਿੰਮ, ਕੀ ਇਹਨੂੰ ਰੋਕਿਆ ਜਾ ਸਕਦਾ? ਕੀ ਇਹ ਕਾਰਵਾਈ ਧਾਮੀ ਸਾਹਿਬ ਦੇ ਹੱਥਾਂ 'ਚ ਸੌਂਪੀ ਜਾ ਸਕਦੀ ਹੈ? ਇਹ ਕਮੇਟੀ ਚਲਾਏਗੀ? ਕੀ ਜਥੇਦਾਰ ਸਾਹਿਬ ਕੋਈ ਨਵਾਂ ਹੁਕਮਨਾਮਾ ਦੇ ਸਕਦੇ ਨੇ? ਕੀ ਪੰਜ ਸਿੰਘ ਸਾਹਿਬਾਨ ਮੁੜ ਕੇ ਇਹਨਾਂ ਨੂੰ ਤਲਬ ਕਰ ਸਕਦੇ ਨੇ? ਕੀ ਉਹ ਇਸ ਮਸਲੇ ਤੋਂ ਮੋੜਾ ਕੱਟ ਸਕਦੇ ਨੇ? ਕਿੰਨੇ ਹੀ ਸਵਾਲ ਨੇ ਹੁਣ ਜ਼ਿਹਨ ਦੇ ਵਿੱਚ। ਇਹਨਾਂ ਸਾਰਿਆਂ ਸਵਾਲਾਂ ਦੇ ਜਵਾਬ 28 ਤਰੀਕ ਸ਼ਾਮ ਨੂੰ ਸਪਸ਼ਟ ਹੋ ਜਾਣਗੇ। ਚਲੋ, ਦੂਸਰੇ ਪਾਸੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਖਡੂਰ ਸਾਹਿਬ ਹਲਕੇ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਨੇ ਬਕਾਇਦਾ ਤੌਰ ਤੇ ਪਟੀਸ਼ਨ ਦਾਖਲ ਕਰਕੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕਿਹਾ ਕਿ ਮੈਂ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ। ਮੈਂ ਜਿਹੜਾ ਹੁਣ ਸੈਸ਼ਨ ਆਉਣਾ ਹੈ, ਬਜਟ ਸੈਸ਼ਨ, ਮੈਂ ਉਹਦੇ ਵਿੱਚ ਹਿੱਸਾ ਲੈਣਾ ਚਾਹੁੰਦਾ। ਮੈਂ ਮੈਂਬਰ ਪਾਰਲੀਮੈਂਟ ਹਾਂ, ਮੈਨੂੰ ਲੋਕ ਫਤਵੇ ਨਾਲ ਚੁਣਿਆ ਗਿਆ, ਮੈਨੂੰ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ, ਉਹਨਾਂ ਦੇ ਮੁੱਦਿਆਂ ਦੇ ਆਧਾਰ ਤੇ ਸੰਸਦ 'ਚ ਗੱਲ ਕਰਨਾ ਮੇਰਾ ਅਧਿਕਾਰ ਹੈ। ਮੈਨੂੰ ਸੰਸਦੀ ਸੈਸ਼ਨ ਦੇ ਵਿੱਚ ਹਿੱਸਾ ਲੈਣ ਦੀ ਮਨਜ਼ੂਰੀ ਦਿੱਤੀ ਜਾਵੇ। ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਲੋਕਤੰਤਰਕ ਕਦਰਾਂ ਕੀਮਤਾਂ ਨੇ ਜਿਹੜੀਆਂ ਹੈ, ਸੰਵਿਧਾਨਕ ਜਿਹੜੇ ਪਹਿਲੂ ਨੇ, ਉਸ ਪਹਿਲੂਆਂ ਦੇ ਉੱਤੇ ਮੇਰਾ ਇਹ ਹੱਕ ਬਣਦਾ ਕਿ ਮੈਨੂੰ ਇਹ ਮੌਕੇ ਦਿੱਤੇ ਜਾਣ। ਸੋ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਦਾਖਲ ਕੀਤੀ ਹੈ ਕਿ ਮੈਂ ਗਣਤੰਤਰ ਦਿਵਸ ਦੀ ਪਰੇਡ 'ਚ ਤੇ ਬਜਟ ਸੈਸ਼ਨ ਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ। ਉਹ ਕਹਿੰਦੇ ਕਿ 60 ਦਿਨਾਂ ਜੇਕਰ ਟੱਪ ਗਏ ਮੇਰੀ ਗੈਰ ਹਾਜ਼ਰੀ ਤੇ, ਤਾਂ ਮੇਰੀ ਮੈਂਬਰੀ ਵੀ ਰੱਦ ਹੋ ਸਕਦੀ ਹੈ, ਸੰਸਦ ਮੈਂਬਰੀ ਵੀ ਰੱਦ ਹੋ ਸਕਦੀ ਹੈ, ਕਿਉਂਕਿ ਪਤਾ ਲੱਗ ਰਿਹਾ ਕਿ 46 ਦਿਨ ਤਾਂ ਗੈਰ ਹਾਜ਼ਰੀ ਹੋ ਗਈ। ਬਿਲਕੁਲ ਜੀ, ਪੰਜਾਬ ਦੀ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਆਧਾਰ ਤੇ, ਉਹਨਾਂ ਦੀ ਅਗਵਾਈ 'ਚ, ਉਹਨਾਂ ਦੀ ਪ੍ਰਧਾਨਗੀ ਦੇ ਨਾਂ ਤੇ ਨਵੀਂ ਪਾਰਟੀ ਮਾਘੀ ਮੇਲੇ ਤੇ ਬਣ ਗਈ। 14 ਜਨਵਰੀ 2025 ਨੂੰ ਮਾਘੀ ਮੇਲੇ ਤੇ ਉਹਨਾਂ ਦੇ ਪਿਤਾ ਨੇ ਤੇ ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਨਵੀਂ ਪਾਰਟੀ ਸ਼੍ਰੋਮਣੀ akalidal ਵਾਰਸ ਪੰਜਾਬ ਦੇ ਨਾਂ ਦੇ ਉੱਤੇ ਐਲਾਨ ਦਿੱਤੀ ਹੈ। ਉਸ ਪਾਰਟੀ ਦੇ ਮੁਖੀ ਵੀ ਨੇ, ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਵੀ ਨੇ। ਉਹਨਾਂ ਨੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਦਾਖਲ ਕੀਤੀ ਹੈ ਤੇ ਕਿਹਾ ਕਿ ਮੈਂ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਬਤੌਰ ਮੈਂਬਰ ਪਾਰਲੀਮੈਂਟ ਆਪਣਾ ਰੋਲ ਨਿਭਾਉਣਾ ਚਾਹੁੰਦਾ, ਜੋ ਮੇਰਾ ਫਰਜ਼ ਹੈ ਮੈਂ ਉਹ ਅਦਾ ਕਰਨਾ ਚਾਹੁੰਦਾ। ਪਟੀਸ਼ਨ ਦਲੀਲ ਦਿੱਤੀ ਹੈ ਕਿ ਗਣਤੰਤਰ ਦਿਵਸ ਤੇ ਸੰਸਦ ਸੈਸ਼ਨ 'ਚ ਹਿੱਸਾ ਲੈਣਾ ਨਿਆਂ ਤੇ ਸਮਾਨਤਾ ਦੇ ਹਿੱਤ 'ਚ ਹੈ। ਉਹਨਾਂ ਨੇ ਇਸ ਨੂੰ ਲੋਕਤੰਤਰਕ ਮੁੱਲ, ਕਦਰਾਂ ਕੀਮਤਾਂ ਤੇ ਸੰਵਿਧਾਨ ਦੇ ਆਧਾਰ ਦੇ ਉੱਤੇ, ਮੂਲ ਸਿਧਾਂਤਾਂ ਦੇ ਆਧਾਰ ਦੇ ਉੱਤੇ ਕਿਹਾ ਕਿ ਮੇਰਾ ਹੱਕ ਬਣਦਾ। ਉਹਨਾਂ ਨੇ ਕਿਹਾ ਰਾਸ਼ਟਰੀ ਮਹੱਤਵ ਦੇ ਇਹਨਾਂ ਸਮਾਗਮਾਂ ਦੇ ਵਿੱਚ ਮੇਰੀ ਮੌਜੂਦਗੀ ਜਨਹਿੱਤ ਦੇ ਵਿੱਚ ਸ਼ਾਮਲ ਹੈ। ਸੋ ਲੋਕ ਹਿੱਤ ਨੂੰ ਧਿਆਨ 'ਚ ਰੱਖਦਿਆਂ, ਜਨਹਿੱਤ ਨੂੰ ਧਿਆਨ 'ਚ ਰੱਖਦਿਆਂ ਮੈਨੂੰ ਰਾਸ਼ਟਰੀ ਇਸ ਸਮਾਗਮਾਂ ਦਾ ਜਿਹੜਾ ਮਹੱਤਵ ਹੈ ਉਹਦੇ ਵਿੱਚ ਬਤੌਰ ਮੈਂਬਰ ਪਾਰਲੀਮੈਂਟ ਮੈਂ ਹਾਜ਼ਰ ਹੋਣਾ ਚਾਹੁੰਦਾ। ਸੋ ਹੁਣ ਰਾਸ਼ਟਰੀ ਮਹੱਤਵ, ਲੋਕਤੰਤਰ ਮੁੱਲ, ਸੰਵਿਧਾਨ, ਗਣਤੰਤਰ ਦਿਵਸ ਦੀ ਪਰੇਡ, ਇਹ ਸਾਰੇ ਪ੍ਰਗਟਾਵਿਆਂ ਦੇ ਨਾਲ ਕੁਝ ਧਿਰਾਂ ਇਹਨੂੰ ਇਸ ਪੱਖ ਤੋਂ ਦੇਖ ਰਹੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਇਹ ਦੱਸਣਾ ਚਾਹੁੰਦੇ ਨੇ ਕਿ ਮੈਂ ਸੰਵਿਧਾਨਕ ਤੌਰ ਤੇ ਹੁਣ ਉਸ ਪ੍ਰਕਿਰਿਆ 'ਚ ਹਾਂ, ਜਦੋਂ ਸੰਵਿਧਾਨ ਦੇ ਅਨੁਸਾਰ ਮੈਂ ਸਹੁੰ ਚੁੱਕੀ, ਮੈਂ VOTING ਪ੍ਰਕਿਰਿਆ 'ਚੋਂ ਨਿਕਲ ਕੇ ਮੈਂਬਰ ਪਾਰਲੀਮੈਂਟ ਬਣ ਕੇ ਆਇਆ ਤੇ ਫਿਰ ਮੈਨੂੰ ਅਜਿਹੇ UAP ਲਾ ਲਓ ਜੀ, ਆ ਜਾਂ ਹੁਣ ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰ ਲਓ ਜੀ ਦੇਸ਼ ਧਰੋਹੀ ਵਾਲੇ ਮਸਲਿਆਂ ਤੇ, ਇਹ ਸਾਰੇ ਪਹਿਲੂ ਇਹ ਫਿਰ ਕਿੱਥੋਂ ਆਉਂਦੇ ਨੇ? ਹੁਣ ਉਹ ਕੀ ਇਸ ਉਹਨਾਂ ਦੇ ਵਕੀਲਾਂ ਲਈ ਇਹ ਦਲੀਲ ਖੜੀ ਹੋਏਗੀ ਕੱਲ੍ਹ ਨੂੰ? ਇਸ ਆਧਾਰ ਤੇ ਉਹ ਗੱਲ ਅਗਾਂਹ ਵਧਾਉਣਾ ਚਾਹੁੰਦੇ ਨੇ ਜਾਂ ਸੱਚਮੁੱਚ ਜਨਤਾ ਦੀ ਫਿਕਰ ਹੈ ਅੰਮ੍ਰਿਤਪਾਲ ਸਿੰਘ ਨੂੰ, ਕਿਉਂਕਿ ਉਸ ਹਲਕੇ 'ਚ ਤਾਂ ਹੁਣ ਕੋਈ ਗੱਲ ਹੀ ਨਹੀਂ ਹੋ ਰਹੀ, ਫਿਰ ਉਹ ਹਲਕੇ ਦੇ ਲੋਕਾਂ ਦੀ ਤਾਂ ਕੋਈ ਆਵਾਜ਼ ਹੀ ਨਹੀਂ ਚੁੱਕੀ ਜਾ ਰਹੀ। ਸੋ ਇਸ ਲਈ ਉਸ ਨਾਤੇ ਵੀ ਉਹ ਸੰਸਦ 'ਚ ਆਉਣਾ ਚਾਹੁੰਦੇ ਨੇ। ਜੀ ਹਾਂ, ਤਿੰਨ ਕੁ ਸਵਾਲ ਨੇ ਜਿਹੜੇ ਅਹਿਮ ਤੌਰ ਤੇ ਅੰਮ੍ਰਿਤਪਾਲ ਸਿੰਘ ਨੇ ਉਠਾਏ ਨੇ। ਉਹ ਕਹਿੰਦੇ 60 ਦਿਨਾਂ ਤੋਂ ਜ਼ਿਆਦਾ ਗੈਰ ਮੌਜੂਦਗੀ ਦੇ ਨਾਲ ਮੈਂਬਰਸ਼ਿਪ ਰੱਦ ਹੋਣ ਦਾ ਖਤਰਾ ਖੜਾ ਹੈ। ਪਟੀਸ਼ਨ 'ਚ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਮੈਂਬਰ ਪਾਰਲੀਮੈਂਟ 60 ਦਿਨਾਂ ਤੱਕ ਸੰਸਦ 'ਚ ਗੈਰ ਹਾਜ਼ਰ ਰਹਿੰਦਾ ਹੈ ਤਾਂ ਫਿਰ ਕਹਿੰਦੇ ਕਿ ਉਹਦੀ ਮੈਂਬਰਸ਼ਿਪ ਖਤਮ ਹੋ ਜਾਂਦੀ ਹੈ ਤੇ ਅੰਮ੍ਰਿਤਪਾਲ ਸਿੰਘ ਹੁਣ ਤੱਕ 46 ਦਿਨਾਂ ਦੇ ਸੈਸ਼ਨ 'ਚੋਂ ਗੈਰ ਹਾਜ਼ਰ ਨੇ।
ਸੋ ਕੀ ਉਹਨਾਂ ਦੀ ਅਜਿਹੀ ਚਿੱਠੀ ਨੂੰ ਫਿਰ ਕੋਈ ਮਾਨਤਾ ਦਿੱਤੀ ਜਾਊਗੀ, ਠੀਕ ਹੈ ਜੀ ਜੇਲ੍ਹ 'ਚ ਨੇ ਇਸ ਲਈ, ਜਾਂ ਉਹਨਾਂ ਨੂੰ ਸੈਸ਼ਨ 'ਚ ਹਿੱਸਾ ਲੈਣ ਦਿੱਤਾ ਜਾਊਗਾ, ਜਾਂ ਇੱਕ ਦੋ ਦਿਨ ਲਈ ਲੈ ਜਾਣਗੇ, ਘੰਟਿਆਂ ਲਈ ਲੈ ਜਾਣਗੇ ਜਿਵੇਂ ਸਹੁੰ ਚੁਕਾਉਣ ਲੱਗੇ ਸੀ, ਜਾਂ ਉਹਨਾਂ ਨੂੰ ਪੂਰੇ ਸੈਸ਼ਨ ਦੀ ਮਨਜ਼ੂਰੀ ਮਿਲੂਗੀ। ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਮੈਂ ਇਹ ਤੋਂ ਪਹਿਲਾਂ ਬਕਾਇਦਾ ਤੌਰ ਤੇ ਲੋਕ ਸਭਾ ਦੇ ਸਪੀਕਰ ਨੂੰ, ਪੰਜਾਬ ਸਰਕਾਰ ਨੂੰ, ਅੰਮ੍ਰਿਤਸਰ ਦੇ ਡੀਸੀ ਨੂੰ, ਉਹਨਾਂ ਨੂੰ ਵੀ ਪਹੁੰਚ ਅਪਰੋਚ ਕਰਕੇ ਕਿਹਾ ਸੀ ਕਿ ਮੈਨੂੰ ਮਨਜ਼ੂਰੀ ਦਿੱਤੀ ਜਾਵੇ, ਮੈਂ ਸੈਸ਼ਨ 'ਚ ਹਿੱਸੇ ਲੈਣਾ। ਪਰ ਕਹਿੰਦੇ ਜੀ ਮੇਰੀ ਸਵਾਲ ਦਾ ਕੋਈ ਜਵਾਬ ਹੀ ਨਹੀਂ ਆਉਂਦਾ, ਮੇਰੀ ਕਿਸੇ ਦਲੀਲ ਨੂੰ, ਮੇਰੇ ਕਿਸੇ ਪੱਖ ਨੂੰ ਜਵਾਬ ਨਹੀਂ ਦਿੱਤਾ ਜਾਂਦਾ। ਫਿਰ ਉਹ ਕਹਿੰਦੇ ਕਿ ਇਸ ਲਈ ਮੈਂ ਲੋਕਾਂ ਦਾ ਨੁਮਾਇੰਦਾ, ਲੋਕਾਂ ਨੇ ਚੁਣਿਆ ਤੇ ਮੈਂ ਉਸ ਨਾਤੇ ਆਪਣਾ ਫਰਜ਼ ਪੂਰਾ ਕਰਨਾ, ਇਸ ਲਈ ਮੈਨੂੰ ਮਨਜ਼ੂਰੀ ਦਿੱਤੀ ਜਾਵੇ। ਸੋ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਪ੍ਰਕਿਰਿਆ ਤੇ ਸਰਕਾਰ ਕਿਵੇਂ ਅੱਗੇ ਵਧਦੀ ਹੈ ਜਾਂ ਅਦਾਲਤ ਇਸ ਮਸਲੇ ਤੇ ਕੀ ਰੁਖ ਅਖਤਿਆਰ ਕਰਦੀ ਹੈ। ਪਟੀਸ਼ਨ ਤੇ ਸੁਣਵਾਈ ਕਦੋਂ ਹੋਣੀ ਹੈ, ਕੀ ਹੋਣਾ ਅਜੇ ਉਹ ਪੱਖ ਹੋਣਾ ਬਾਕੀ ਹੈ, ਪਰ ਪਟੀਸ਼ਨ ਦਾਖਲ ਹੋ ਗਈ ਹੈ। ਚਲੋ ਜੀ, ਇਹਦੇ ਨਾਲ ਹੀ ਇੱਕ ਹੋਰ ਅਹਿਮ ਪੱਖ ਖੂਬ ਚਰਚਾ 'ਚ ਹੈ ਕਿ ਭਾਰਤ ਸਰਕਾਰ ਮੁੜ ਕੇ ਬਲੈਕ ਸੂਚੀ, ਬਲੈਕ ਲਿਸਟ ਉਸ ਨੂੰ ਬਹਾਲ ਕਰ ਰਹੀ ਹੈ। ਕਾਲੀ ਸੂਚੀ ਦੇ ਨਾਮ ਤੇ ਜਿਹੜੇ ਨਾਮ ਇਸ ਬੱਟੇ ਖਾਤੇ 'ਚ ਪਾਏ ਗਏ ਕਿ ਮੁੜ ਕੇ ਭਾਰਤ ਨਹੀਂ ਆ ਸਕਦੇ, ਜੇ ਆਏ ਤਾਂ ਗ੍ਰਿਫਤਾਰ ਹੋ ਜਾਣਗੇ, ਇਹਨਾਂ ਦਾ ਟਰੈਪ ਰਿਕਾਰਡ, ਕੀ ਉਸ ਨੂੰ ਬਹਾਲ ਕੀਤਾ ਜਾ ਰਿਹਾ? ਕੀ ਉਸ ਬਲੈਕ ਸੂਚੀ ਦੇ ਵਿੱਚ ਉਹ ਵੀ ਨਾਂ ਸ਼ਾਮਲ ਨੇ ਜਿਨ੍ਹਾਂ ਦਾ ਇਸ ਸੂਚੀ ਨਾਲ ਕੋਈ ਲੈਣ ਦੇਣ ਨਹੀਂ ਸੀ? ਵੈਸੇ ਮੌਜੂਦਾ ਭਾਜਪਾ ਦੀ ਸਰਕਾਰ ਨੇ ਦਮ ਭਰਿਆ ਸੀ ਕਿ congress ਵੱਲੋਂ ਬਣਾਈ ਗਈ ਉਹ ਬਲੈਕ ਲਿਸਟ ਅਸੀਂ ਖਤਮ ਕਰ ਦਿੱਤੀ ਹੈ, ਉਹ ਕਾਲੀ ਸੂਚੀ ਅਸੀਂ ਖਤਮ ਕਰ ਦਿੱਤੀ ਹੈ, ਜਿਹਦੇ ਦਮ ਤੇ ਭਾਜਪਾ ਸ਼ਾਮਲ ਕਈ ਸਿੱਖ ਲੀਡਰਾਂ ਨੇ ਵੀ ਦਮ ਜਿਹੇ ਮਾਰੇ ਸੀ ਕਿ ਲਓ ਜੀ ਅਸੀਂ ਇਹ ਕੰਮ ਕਰਾਤਾ। ਪਰ ਪਿਛਲੇ ਵਰ੍ਹੇ ਤੋਂ ਖਾਸ ਕਰ ਟਰੂਡੋ ਔਰ modi ਸਰਕਾਰ 'ਚ ਜਦ ਤੋਂ 36 ਦਾ ਅੰਕੜਾ ਬਣਿਆ, ਫਿਰ ਉਸ ਤੋਂ ਬਾਅਦ ਨਿੱਜਰ ਕਤਲਕਾਂਡ ਤੋਂ ਬਾਅਦ ਜੋ ਹੋਰ ਤਲਖੀ ਵਧੀ ਹੈ, ਫਿਰ ਡਿਪਲੋਮੈਟਾਂ ਨੂੰ ਕੱਢਣ ਪੱਢਣ ਦੀ ਪ੍ਰਕਿਰਿਆ ਤੁਰੀ ਹੈ, ਉਹ ਸਭ ਦੇ ਦਰਮਿਆਨ ਵੀ ਜਿਹੜੇ ਕੈਨੇਡੀਅਨ NRI Punjabi ਪਰਿਵਾਰ, ਖਾਸ ਕਰ ਸਿੱਖ ਪੰਜਾਬੀ ਪਰਿਵਾਰ ਜਦੋਂ ਭਾਰਤ ਆਉਂਦੇ ਨੇ ਤਾਂ ਕਹਿੰਦੇ ਏਅਰਪੋਰਟ ਤੇ ਪੁੱਛਗਿੱਛ ਬਾਕੀਆਂ ਨਾਲੋਂ ਵੱਖਰੀ ਹੁੰਦੀ ਹੈ, ਉਹਨਾਂ ਨੂੰ ਵੱਧ ਹੋਰ ਨਜ਼ਰੀਏ ਨਾਲ ਦੇਖਿਆ ਜਾਂਦਾ, ਪੁੱਛਿਆ ਜਾਂਦਾ। ਇਹ ਵੀ ਸਵਾਲ ਚਰਚਾ 'ਚ ਰਹੇ ਨੇ। ਪਰ ਜਿਹੜੀ ਘਟਨਾ ਦਾ ਮੈਂ ਜ਼ਿਕਰ ਕਰ ਰਿਹਾ, ਸਰਦਾਰ ਹਮੀਰ ਸਿੰਘ ਹੋਰਾਂ ਨੇ ਇਸ ਪੱਖ ਨੂੰ ਸਾਹਮਣੇ ਲਿਆਂਦਾ ਕਿ ਪੰਜਾਬ ਦਾ ਇੱਕ 77 ਸਾਲਾਂ ਦਾ ਬਜ਼ੁਰਗ ਜਿਹੜਾ ਪਿਛਲੇ 50-55 ਸਾਲਾਂ ਤੋਂ ਕੈਨੇਡਾ ਦਾ ਨਾਗਰਿਕ ਹੈ, ਉਹ ਜਦੋਂ ਆਪਣੀ ਜਨਮ ਭੋਈ ਪਰਤਦਾ ਹੈ ਨਵੇਂ ਬਰੇ ਤੇ ਸਾਲ 2025 ਦੀ ਆਮਦ ਦੇ ਪਹਿਲੇ ਦਿਨ ਵਾਲੇ ਹਵਾਲੇ ਨਾਲੇ 31 ਦੀ ਰਾਤ 1 ਦੀ ਸਵੇਰ, ਤਾਂ ਅੰਮ੍ਰਿਤਸਰ ਦੇ ਏਅਰਪੋਰਟ ਤੇ ਉਹ 77 ਸਾਲਾਂ ਦੇ ਬਜ਼ੁਰਗ ਨੂੰ ਸਾਈਡ ਤੇ ਕੀਤਾ ਜਾਂਦਾ, ਵੱਖ ਕਰ ਲਿਆ ਜਾਂਦਾ, ਇੱਕ ਕਮਰੇ 'ਚ ਲਿਜਾਇਆ ਜਾਂਦਾ, ਇੱਕ ਕਮਰੇ 'ਚ ਕੈਦ ਕਰ ਦਿੱਤਾ ਜਾਂਦਾ, ਕਮਰੇ ਨੂੰ ਤਾਲਾ ਲਾ ਦਿੱਤਾ ਜਾਂਦਾ, ਬਾਹਰ ਸਿਕਿਉਰਿਟੀ ਲਾ ਦਿੱਤੀ ਜਾਂਦੀ ਹੈ ਤੇ 35 ਘੰਟੇ ਨਾ ਚਾਹ, ਨਾ ਪਾਣੀ, ਨਾ ਰੋਟੀ, ਨਾ ਦਵਾ ਦਾਰੂ, ਇਹ ਵਤੀਰਾ, ਜਦੋਂ ਕਿ ਗੁਰਚਰਨ ਸਿੰਘ ਬਣਵੈਤ ਹੋਰਾਂ ਦੇ ਹਵਾਲੇ ਨਾਲ ਉਹਨਾਂ ਦਾ ਕਹਿਣਾ ਕਿ ਮੇਰਾ ਕਿਸੇ ਵੀ ਤਰ੍ਹਾਂ ਦੇ ਅਜਿਹੇ ਕਿਸੇ ਰਿਕਾਰਡ 'ਚ ਨਾਂ ਵੀ ਨਹੀਂ ਬੋਲਦਾ ਕਿ ਕੋਈ ਚਾਹੇ ਉਹ ਖਾਲਿਸਤਾਨੀ ਮੁਹਿੰਮ ਦਾ ਹਵਾਲਾ ਹੋਵੇ, ਚਾਹੇ ਗਰਮ ਖਿਆਲੀ ਮੁਹਿੰਮ ਦਾ ਹਵਾਲਾ ਹੋਵੇ, ਚਾਹੇ ਕਿਸੇ ਭਾਰਤ ਦੇ ਵਿਰੋਧੀ ਕੋਈ ਬਿਆਨ ਜਾਂ ਪ੍ਰਦਰਸ਼ਨ ਦਾ ਮਾਮਲਾ ਹੋਵੇ, ਉਹ ਕਹਿੰਦੇ ਮੇਰਾ ਕਿਤੇ ਵੀ ਅਜਿਹੇ ਰਿਕਾਰਡ 'ਚ ਨਾਂ ਨਹੀਂ ਬੋਲਦਾ, ਫੇਰ ਵੀ ਜੇਕਰ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਤਾਂ ਆਮ ਲੋਕਾਂ ਨੂੰ, ਹੋਰ ਲੋਕਾਂ ਨੂੰ ਕਿਵੇਂ ਤੰਗ ਕਰਦੇ ਹੋਣੇ। ਗੁਰਚਰਨ ਸਿੰਘ ਬਣਵੈਤ 77 ਸਾਲਾਂ ਦੇ ਨੇ। ਉਹ ਕਹਿੰਦੇ ਮੈਂ 50-55 ਸਾਲ ਤੋਂ ਕੈਨੇਡਾ ਦਾ ਪੱਕਾ ਨਾਗਰਿਕ ਹਾਂ। ਉਸ ਨਾਤੇ ਮੈਨੂੰ ਜਦੋਂ ਮੈਂ ਆਪਣੀ ਮਿੱਟੀ ਆਇਆ, ਆਪਣੀ ਧਰਤੀ ਆਇਆ, ਆਪਣੇ ਵਤਨ ਆਇਆ, ਤੇ ਕਹਿੰਦੇ ਮੇਰੇ ਨਾਲ ਜੋ ਵਿਵਹਾਰ ਕੀਤਾ, 35-36 ਘੰਟੇ ਮੈਨੂੰ ਕਮਰੇ 'ਚ ਕੈਦ ਰੱਖਿਆ। ਤੇ ਕਹਿੰਦੇ ਉਸ ਬਜ਼ੁਰਗੀ ਦੇ ਦੌਰ ਦੇ ਵਿੱਚ ਦਵਾ ਦਾਰੂ ਦੀ ਵੀ ਲੋੜ ਹੁੰਦੀ ਹੈ, ਫਿਕਸ ਸਮਾਂ ਹੁੰਦਾ, ਪਰ ਖਾਣਾ ਵੀ ਨਹੀਂ ਦਿੱਤਾ, ਕੁਛ ਵੀ ਨਹੀਂ ਦਿੱਤਾ ਤੇ ਬਾਹਰ ਸਿਕਿਉਰਿਟੀ ਵੀ ਲਾਤੀ। ਤੇ ਉਹ ਤੋਂ ਬਾਅਦ ਕਿਸੇ ਵੀ ਹੀਲੇ ਵਸੀਲੇ ਮੇਰਾ ਮਸਲਾ ਰਫਾ ਦਫਾ ਹੋਇਆ ਤੇ ਮੈਂ ਵਾਪਸ ਜਦੋਂ ਕੈਨੇਡਾ ਆਇਆ ਤੇ ਉੱਥੇ ਆ ਕੇ ਉਹਨਾਂ ਨੇ ਉੱਥੋਂ ਕਹਿੰਦੇ ਮੀਡੀਆ ਦੇ ਸਾਹਮਣੇ ਪੱਖ ਰੱਖਿਆ। ਉਹ ਤੋਂ ਬਾਅਦ ਉੱਥੋਂ ਦੇ ਮੀਡੀਆ ਦੇ ਆਧਾਰ ਦੇ ਉੱਤੇ ਉੱਥੋਂ ਦੇ ਸਰਕਾਰ ਦੇ ਹਵਾਲੇ ਨਾਲ ਉੱਥੋਂ ਦੇ ਭਾਰਤੀ ਜਿਹੜੇ ਕਮਿਸ਼ਨਰ ਨੇ ਉਹਨਾਂ ਤੱਕ ਸ਼ਿਕਾਇਤ ਪੱਤਰ ਗਈ। ਭਾਰਤ ਸਰਕਾਰ ਕੋਲ ਸ਼ਿਕਾਇਤ ਆਈ ਕਿ ਇਹ ਕੀ ਹੈ ਜੀ ਉਹਦਾ ਜਵਾਬ, ਪਰ ਕਹਿੰਦੇ ਜੀ ਕਿਸੇ ਪਾਸਿਓਂ ਕੋਈ ਜਵਾਬ ਨਹੀਂ ਆਇਆ। CBC ਨੇ ਕਹਿੰਦੇ ਜੀ ਸੰਪਰਕ ਕੀਤਾ ਭਾਰਤੀ ਹਾਈ ਕਮਿਸ਼ਨ ਨਾਲ, ਭਾਰਤ ਸਰਕਾਰ ਨਾਲ, ਕਹਿੰਦੇ ਕੋਈ ਜਵਾਬ ਨਹੀਂ ਆਇਆ। ਹੁਣ ਜਾਣਕਾਰੀ ਇਹ ਮਿਲ ਰਹੀ ਹੈ ਕਿ ਕੁਝ ਹੋਰ ਪਰਿਵਾਰ ਜਿਹੜੇ ਆਉਂਦੇ ਨੇ ਉਹਨਾਂ ਨੂੰ ਵੀ ਤੰਗ ਪਰੇਸ਼ਾਨ ਪੁੱਛਗਿੱਛ ਕੀਤੀ ਜਾ ਰਹੀ ਹੈ, ਪਰ ਇੱਥੇ ਇੱਕ ਬਜ਼ੁਰਗ ਨਾਲ ਇਹ ਵਿਵਹਾਰ। ਹੁਣ ਇੱਥੇ ਸਵਾਲ ਖੜਾ ਕਿ ਜੇਕਰ ਆਪਾਂ ਪੰਜਾਬੀ ਪਹਿਲੂਆਂ ਦੇ ਆਧਾਰ ਤੇ ਦੇਖੀਏ, ਪੰਜਾਬ ਦੇ ਕਿਸੇ ਵਸਨੀਕ ਦੇ ਹਵਾਲੇ ਨਾਲ ਦੇਖੀਏ, NRI ਦੇ ਹਵਾਲੇ ਨਾਲ ਦੇਖੀਏ, ਤਾਂ ਫਿਰ ਭਾਰਤ ਸਰਕਾਰ ਦਾ ਇਹ ਰੁਖ ਅਜਿਹਾ ਕਿਉਂ ਹੈ ਜਨਾਬ? ਦੂਸਰੇ ਪਾਸੇ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਤੇ ਫਿਰ ਪੰਜਾਬ ਸਰਕਾਰ ਦੀ ਭੂਮਿਕਾ ਕੀ ਹੈ ਜਨਾਬ? ਤੇ ਪੰਥਕ ਪਹਿਲੂ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ ਸ਼੍ਰੋਮਣੀ akalidal ਕਿੱਥੇ ਹੈ ਜੀ ਸਿੱਖ ਮਸਲਿਆਂ ਦੇ ਲਈ ਪਹਿਰੇਦਾਰੀ ਕਰਦੀ? ਕਿੰਨੇ ਸਵਾਲ ਇਹਦੇ ਨਾਲ ਵੱਡੇ ਹੋ ਗਏ ਨੇ। ਇਸ ਘਟਨਾ ਨੇ ਇੱਕ ਹੋਰ ਚਿਹਰਾ ਤੇ ਸਰਕਾਰਾਂ ਦੇ ਤੇ ਸੰਸਥਾਵਾਂ ਦੇ ਢੰਗ ਤਰੀਕੇ ਸਾਹਮਣੇ ਲਿਆ ਦਿੱਤੇ ਨੇ। ਸਵਾਲ ਖਾਸਾ ਵੱਡਾ ਹੈ ਜਨਾਬ। ਚਲੋ, ਉਧਰ ਡੱਲੇਵਾਲ ਸਾਹਿਬ ਦੀ ਸਿਹਤ ਕਹਿੰਦੇ ਪਹਿਲਾਂ ਨਾਲੋਂ ਕੁਝ ਠੀਕ ਹੈ, ਡ੍ਰਿਪ ਲੱਗਣ ਤੋਂ ਬਾਅਦ ਥੋੜ੍ਹਾ ਜਿਹਾ, ਪਰ ਉਹਨਾਂ ਦਾ ਮਰਨ ਵਰਤ ਉਸੇ ਤਰ੍ਹਾਂ ਜਾਰੀ ਹੈ, ਉਹ ਅਜੇ ਵੀ ਕੋਈ ਫੀਡ ਨਹੀਂ ਲੈ ਰਹੇ। ਹਾਂ, 59 ਦਿਨ ਅੱਜ ਮਰਨ ਵਰਤ ਦੇ ਪੂਰੇ ਹੋ ਗਏ ਨੇ, ਪਰ ਪਿਛਲੇ 3-4 ਦਿਨਾਂ ਤੋਂ ਡ੍ਰਿਪ ਲੱਗੀ ਹੈ, ਚਲੋ ਗਲੂਕੋਜ਼ ਮਾੜਾ ਮੋਟਾ ਅੰਦਰ ਜਾ ਰਿਹਾ ਤੇ ਇਸ ਲਈ ਉਹਨਾਂ ਨੂੰ ਕੱਲ੍ਹ ਧੁੱਪੇ ਵੀ ਰੱਖਿਆ ਗਿਆ ਤੇ ਫਿਰ ਹੁਣ ਨਵੀਂ ਟਰੈਲੀ 'ਚ ਸ਼ਿਫਟ ਕਰ ਦਿੱਤਾ ਗਿਆ। ਪੁਰਾਣੀ ਟਰੈਲੀਆਂ ਨੂੰ ਜਿਹੜੀਆਂ ਜੋੜੀਆਂ ਗਈਆਂ ਸੀ ਉਹ ਵੀ ਜੋੜ ਵੀ ਤੋੜ ਦਿੱਤੇ ਗਏ ਨੇ ਤੇ ਉਹਨਾਂ ਨੂੰ ਫਿਰ ਬਕਾਇਦਾ ਟਰੈਲੀ ਤੋਂ ਸਟ੍ਰੈਚਰ ਤੇ, ਸਟ੍ਰੈਚਰ ਤੋਂ ਫਿਰ ਧੁੱਪੇ, ਧੁੱਪੇ ਮੰਜਾ ਡਾਹੁਣ ਤੋਂ ਬਾਅਦ ਉਹਨਾਂ ਨੂੰ ਫਿਰ ਨਵੀਂ ਟਰੈਲੀ, ਆਧੁਨਿਕ ਜਿਹੜੀ ਟਰੈਲੀ ਆ ਉਹਦੇ ਵਿੱਚ ਤਬਦੀਲ ਕੀਤਾ ਗਿਆ। ਤੇ ਹੁਣ ਇਹ ਪਤਾ ਲੱਗ ਰਿਹਾ ਕਿ ਬਕਾਇਦਾ ਤੌਰ ਤੇ ਉਹਨਾਂ ਦੇ ਲਈ ਇੱਕ ਨਵਾਂ ਕਮਰਾ ਖਨੌਰੀ ਬਾਰਡਰ ਤੇ ਤਿਆਰ ਕੀਤਾ ਜਾ ਰਿਹਾ।
ਜਿਹੜਾ ਕਿ ਪੂਰੀ ਤਰ੍ਹਾਂ ਸ਼ੀਸ਼ੇ ਦਾ ਬਣਿਆ ਹੋਏਗਾ, ਕੱਚ ਦਾ ਬਣਿਆ ਹੋਏਗਾ, ਜਿਹਦੇ ਵਿੱਚੋਂ ਉਹ ਅੰਦੋਲਨਕਾਰੀ ਕਿਸਾਨਾਂ ਨੂੰ ਦੇਖ ਸਕਣਗੇ, ਅੰਦੋਲਨਕਾਰੀ ਕਿਸਾਨ ਉਹਨਾਂ ਨੂੰ ਦੇਖ ਸਕਣਗੇ। ਸਿੱਧਾ ਕਿਸੇ ਨੂੰ ਨੇੜੇ ਜਾਣ ਦੀ ਲੋੜ ਵੀ ਨਹੀਂ ਪਏਗੀ। ਤੇ ਜਦੋਂ ਲੋੜ ਹੈ ਪਰਦੇ ਕਰ ਲਿਆਓ, ਜਦੋਂ ਨਹੀਂ ਲੋੜ ਤਾਂ ਪਰਦੇ ਹਟਾ ਦਿਓ, ਧੁੱਪ ਵੀ ਆ ਸਕੇਗੀ ਉਹਦੇ ਵਿੱਚ। ਇਸ ਲਈ ਉਹ ਸਾਰੀ ਪ੍ਰਕਿਰਿਆ ਦੇ ਲਈ ਕੱਚ ਦਾ ਇੱਕ ਕਮਰਾ ਤਿਆਰ ਕੀਤਾ ਜਾ ਰਿਹਾ। ਉਸ ਕਮਰੇ ਦੀ ਖਾਸੀਅਤ ਹੋਏਗੀ ਕਿ ਪੂਰੀ ਤਰ੍ਹਾਂ ਸਾਊਂਡ ਪ੍ਰੂਫ ਹੋਏਗਾ, ਸੂਰਜ ਦੀ ਰੋਸ਼ਨੀ ਦਾ ਪ੍ਰਬੰਧ ਉਹਦੇ ਵਿੱਚ, ਜੋ ਕੱਚ ਹੈ ਤਾਂ ਪਰਦੇ ਪਰੇ ਕਰਨ ਨਾਲ ਹੋਏਗਾ। ਉਸ ਕਮਰੇ ਦੇ ਨਾਲ ਹੀ ਅਟੈਚ ਬਾਥਰੂਮ ਬਣਾ ਕੇ ਦਿੱਤਾ ਜਾਏਗਾ, ਗਰਮ ਪਾਣੀ, ਠੰਡੇ ਪਾਣੀ ਦਾ ਪ੍ਰਬੰਧ ਕੀਤਾ ਜਾਏਗਾ। ਸੋ ਪੂਰੀਆਂ ਸਹੂਲਤਾਂ ਉਹਨਾਂ ਨੂੰ ਉੱਥੇ ਉਪਲਬਧ ਹੋਣਗੀਆਂ। ਸੋ ਹੁਣ ਬੇਸ਼ੱਕ ਉਹ ਇੱਕ ਮਾਡਰਨ ਟਰਾਲੀ ਦੇ ਵਿੱਚ ਫਿਲਹਾਲ ਤਬਦੀਲ ਕੀਤੇ ਗਏ ਨੇ, ਪਰ ਇਹ ਸਾਊਂਡ ਪ੍ਰੂਫ ਕੱਚ ਦਾ ਕਮਰਾ ਨਾਲੇ ਤਾਂ ਕਮਰਾ ਹੋਏਗਾ, ਨਾਲੇ ਟੈਂਪਰੇਰੀ ਹਸਪਤਾਲ ਹੋਏਗਾ। ਉੱਥੋਂ ਹੀ ਡਾਕਟਰੀ ਟੀਮਾਂ ਉਹਨਾਂ ਦੀ ਦੇਖ ਰੇਖ ਕਰਨਗੀਆਂ, ਕਿਉਂਕਿ ਕੱਲ੍ਹ ਖਾਸਾ ਵਿਵਾਦ ਵੱਧ ਗਿਆ ਸੀ ਡਾਕਟਰਾਂ ਨਾਲ, ਉਹ ਮਤਲਬ ਕਿ ਕਹਿੰਦੇ ਤਜਰਬੇਕਾਰ ਨਹੀਂ ਸੀ, ਇਸ ਲਈ ਉਹ ਸਾਰਾ ਮਸਲਾ ਸੀ। ਇਹ ਸਭ ਦੇ ਦਰਮਿਆਨ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਕਿ ਪ੍ਰਮਾਤਮਾ ਕਰੇ ਕਿ ਮੈਂ 14 ਫਰਵਰੀ ਦੀ ਬੈਠਕ ਦੇ ਵਿੱਚ ਖੁਦ ਹਿੱਸਾ ਲਵਾਂ, ਤੇ ਬਾਕੀ ਕਹਿੰਦੇ ਕੋਈ ਗੱਲ ਨਹੀਂ, ਜੇ ਨਹੀਂ ਸਿਹਤ ਇਜਾਜ਼ਤ ਦਊਗੀ ਤਾਂ ਅੰਦੋਲਨ ਚ ਆਇਆ ਹੋਇਆ ਹਰ ਕਿਸਾਨ ਡੱਲੇਵਾਲ ਹੈ, ਜਿਹੜਾ ਵੀ ਜਾਊਗਾ ਉਹ ਸਹੀ ਗੱਲ ਕਰੂਗਾ। ਤੇ ਇਹ ਸਭ ਦੇ ਦਰਮਿਆਨ 26 ਜਨਵਰੀ ਦੇ ਟਰੈਕਟਰ ਮਾਰਚ ਦੇ ਲਈ ਤਿਆਰੀਆਂ ਵਿੱਢ ਦਿੱਤੀਆਂ ਗਈਆਂ ਨੇ। ਪੰਜਾਬ ਤੋਂ ਲੈ ਕੇ ਦੇਸ਼ ਭਰ 'ਚ 26 ਜਨਵਰੀ ਟਰੈਕਟਰ ਮਾਰਚ ਹੋਏਗਾ, ਉਹਦੇ ਲਈ ਬਕਾਇਦਾ ਪੂਰੀ ਤਿਆਰੀ ਹੈ ਜੀ। 12:30 ਤੋਂ ਲੈ ਕੇ 1:30 ਵਜੇ ਤੱਕ 1 ਘੰਟੇ ਦੇ ਇਸ ਟਰੈਕਟਰ ਮਾਰਚ ਦੇ ਵਿੱਚ 13 ਮੰਗਾਂ ਦੇ ਆਧਾਰ ਤੇ, ਐਮਐਸਪੀ ਸਣੇ 13 ਮੰਗਾਂ ਦੇ ਆਧਾਰ ਤੇ, ਚਾਹੇ ਉਹ ਸ਼ਾਪਿੰਗ ਮਾਲ ਨੇ ਦੇਸ਼ ਭਰ 'ਚ, ਚਾਹੇ ਸਾਈਲੋ ਨੇ, ਚਾਹੇ ਟੋਲ ਪਲਾਜ਼ੇ ਨੇ, ਚਾਹੇ ਭਾਜਪਾ ਲੀਡਰਾਂ ਦੇ ਦਫ਼ਤਰ ਘਰ ਟਿਕਾਣੇ ਨੇ, ਉਹਨਾਂ ਦੇ ਬਾਹਰ ਟਰੈਕਟਰ ਮਾਰਚ ਵੀ ਹੋਣਗੇ। ਦਿੱਲੀ ਦਾ ਚੋਣ ਪ੍ਰਚਾਰ ਪੂਰੀ ਤਰ੍ਹਾਂ ਭਖ ਗਿਆ, ਲੀਡਰਾਂ ਦੇ ਬੋਲ ਵਿਗੜਨ ਲੱਗੇ ਨੇ। ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ ਪ੍ਰਵੇਸ਼ ਵਰਮਾ ਦੇ ਬੋਲਾਂ ਦੇ ਹਵਾਲੇ ਨਾਲ, ਜਿਹੜਾ ਖੁਦ ਪਿਛੋਕੜ ਤੋਂ ਪੰਜਾਬੀ ਪਰਿਵਾਰ ਚੋਂ, ਪਰ ਜਿਸ ਤਰ੍ਹਾਂ ਦੀ ਪੰਜਾਬੀਆਂ ਪ੍ਰਤੀ ਉਹਦੇ ਅੰਦਰ ਨਫ਼ਰਤ ਹੈ, ਸ਼ਾਇਦ ਉਹ ਪਾਰਟੀ ਦਾ ਚਿਹਰਾ ਮੋਹਰਾ ਬਿਆਨ ਕਰਦੀ ਹੈ, ਪਾਰਟੀ ਦਾ ਜੋ ਸੋਚ ਹੈ, ਵਿਚਾਰ ਉਸ ਨੂੰ ਪ੍ਰਗਟਾਉਂਦੀ ਹੈ। ਇੱਧਰ ਅਰਵਿੰਦ kejriwal ਤੇ ਭਗਵੰਤ ਮਾਨ ਹੋਰਾਂ ਨੇ ਇਸ ਨੂੰ ਮੁੱਦਾ ਵੀ ਬਣਾਇਆ ਕਿ ਸ਼ਾਇਦ ਇਹਦੇ ਨਾਲ ਦਿੱਲੀ 'ਚ ਵੱਸਦਾ ਸਮੁੱਚਾ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ ਸਾਨੂੰ ਵੋਟ ਦੇ ਰੂਪ 'ਚ ਆ ਜਾਵੇ। ਉਹ ਇਸ ਆਧਾਰ ਤੇ ਵੀ ਕੰਮ ਕਰ ਰਹੇ ਨੇ, ਕਿਉਂਕਿ ਜੇਕਰ ਸੱਚਮੁੱਚ ਪੰਜਾਬ ਪ੍ਰਤੀ ਅਜਿਹੇ ਪੰਜਾਬੀਆਂ ਪ੍ਰਤੀ ਜੇ ਬੋਲਾਂ ਦਾ ਫਿਕਰ ਹੁੰਦਾ ਤਾਂ ਜਿੰਨੀ ਦੇਰ ਤੋਂ ਕੇਂਦਰ ਵੱਲੋਂ ਧੱਕੇ ਵਧੀਕੀਆਂ ਹੁੰਦੀਆਂ ਰਹੇ ਨੇ ਤਾਂ ਤੁਸੀਂ ਉਹਦੀ ਲੜਾਈ ਲੜਦੇ। ਹਾਂ, ਉਧਰ ਪ੍ਰਵੇਸ਼ ਵਰਮਾ ਕਹਿੰਦਾ ਜੀ ਮੇਰੇ ਬਿਆਨ ਨੂੰ ਗਲਤ ਢੰਗ ਨਾਲ ਲਿਆ ਗਿਆ, ਇਹ ਵੋਟਾਂ ਦੀ ਰਾਜਨੀਤੀ ਕਰਦੇ ਨੇ, ਗੰਦੀ ਰਾਜਨੀਤੀ ਕਰਦੇ ਨੇ, ਜਿੰਨਾ ਕੁਝ ਪੰਜਾਬੀਆਂ ਲਈ ਅਸੀਂ ਕੀਤਾ ਸਾਨੂੰ ਦੱਸਣ ਦੀ ਲੋੜ ਨਹੀਂ, ਸਿੱਖਾਂ ਲਈ ਜੋ ਕੀਤਾ ਸਾਨੂੰ ਦੱਸਣ ਦੀ ਲੋੜ ਨਹੀਂ। ਇਸ ਲਈ ਕਹਿੰਦਾ ਮੈਂ ਤਾਂ 100 ਕਰੋੜ ਦੇ ਮਾਨਹਾਨੀ ਦਾ ਨੋਟਿਸ ਭੇਜਤਾ ਦੋਨਾਂ ਨੂੰ, ਭਗਵੰਤ ਮਾਨ ਤੇ kejriwal ਦੇ ਲਈ ਕਹਿੰਦੇ ਮਾਨਹਾਨੀ ਦਾ ਨੋਟਿਸ ਭੇਜਤਾ। ਇੱਧਰ ਭਾਜਪਾਈ ਲੀਡਰ ਦੇ ਬੋਲ ਨੇ, ਇੱਧਰ ਹਿਮਾਚਲ ਦੇ ਵਿੱਚ ਕਾਂਗਰਸੀ ਐਮਐਲਏ ਦੀ ਹਾਲ ਦੇਖ ਲਓ, ਕਹਿੰਦਾ ਜੀ ਜੋ ਵੀ ਹਿਮਾਚਲ 'ਚ ਨਸ਼ਾ ਆ ਰਿਹਾ ਉਹਦੇ ਲਈ ਪੰਜਾਬ ਤੇ ਪੰਜਾਬੀ ਜ਼ਿੰਮੇਵਾਰ ਨੇ। ਮਤਲਬ ਸ਼ਰਮ ਹੀ ਲਾਹੀ ਪਈ ਹੈ ਆਲੇ ਦੁਆਲੇ ਵਾਲੇ ਸੂਬਿਆਂ ਨੇ, ਸਾਰਾ ਕੁਝ ਪੰਜਾਬ ਦੇ ਗਲ ਪਾ ਦਿਓ।
ਤੇ ਪੰਜਾਬ ਤਾਂ ਚੱਲ ਰਿਹਾ ਭਰਾਵਾ, ਸਰਹੱਦ ਤੇ ਬੈਠਾ ਹੈ। ਤੇ ਜੇਕਰ ਸਰਹੱਦ ਤੋਂ ਪਾਰ ਤੋਂ ਕੁਝ ਆ ਰਿਹਾ ਤਾਂ ਕੇਂਦਰੀ ਏਜੰਸੀਆਂ ਕੀ ਕਰਦੀਆਂ ਨੇ? ਕੇਂਦਰੀ ਸੁਰੱਖਿਆ ਦਸਤੇ ਕੀ ਕਰਦੇ ਨੇ? ਸਵਾਲ ਸਰਕਾਰ ਤੇ ਪੁਲਿਸ ਤੇ ਹੋ ਸਕਦਾ, ਤੁਸੀਂ ਪੰਜਾਬ ਨੂੰ ਕਿਵੇਂ ਕਹਿ ਰਹੇ ਹੋ? ਸੋ ਇੱਧਰ ਕਾਂਗਰਸੀ ਐਮਐਲਏ ਦੀ ਇਹ ਹਾਲ ਹੈ। ਇਸ ਸਭ ਦੇ ਦਰਮਿਆਨ ਦਿੱਲੀ 'ਚ ਚੋਣ ਵਾਲਾ ਕੰਮ ਪੂਰਾ ਭਖਿਆ ਜੀ, ਮੱਘ ਗਿਆ। ਲੀਡਰ ਤਾਂ ਲੀਡਰ, aamadmiparty ਨੇ ਵੀ 40 ਸਟਾਰ ਪ੍ਰਚਾਰਕ ਉਤਾਰੇ ਨੇ, ਜਿਸ 'ਚ ਭਗਵੰਤ ਮਾਨ ਸਭ ਤੋਂ ਪਹਿਲਾ ਨਾਮ ਹੈ। ਉਹ ਤੋਂ ਬਾਅਦ ਫਿਰ ਰਾਘਵ ਚੱਢਾ ਵੀ ਨੇ, ਅਮਨ ਅਰੋੜਾ ਵੀ ਨੇ, meethayer ਵੀ ਨੇ, ਹੈ ਨਾ, ਰਾਜਕੁਮਾਰ ਚੱਬੇਵਾਲ ਵੀ ਨੇ, ਤੇ ਸਾਰੇ ਮਾਲਵਿੰਦਰ ਕੰਗ ਵੀ ਨੇ, ਸਾਰੇ ਮੰਤਰੀ ਵੀ ਨੇ, ਸਾਰਾ ਕੁਛ ਹੈ। ਇਸੇ ਤਰ੍ਹਾਂ congress ਨੇ ਵੀ 40 ਸਟਾਰ ਪ੍ਰਚਾਰਕ ਉਤਾਰ ਰੱਖਿਆ, ਉਹਨਾਂ 'ਚ ਚੰਨੀ, rajawarring ਤੇ ਸਾਰੇ ਨੇ। ਪਰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਧਰਮ ਪਤਨੀ ਉੱਥੇ ਗਲੀ ਗਲੀ, ਮਹੱਲਾ ਮਹੱਲਾ, ਘਰ ਘਰ ਜਾ ਕੇ ਆਮ ਆਦਮੀ ਪਾਰਟੀ ਲਈ ਵੋਟਾਂ ਵੀ ਮੰਗ ਰਹੀ ਹੈ। ਦਿੱਲੀ ਤੋਂ ਲੈ ਕੇ ਪੰਜਾਬ ਤੱਕ ਦੀ ਸਰਕਾਰ ਦੇ ਕੀਤੇ ਕੰਮ ਗਿਣਾ ਕੇ ਉਹਨਾਂ ਦੇ ਨਾਲ ਦਾਅਵੇ ਵਾਅਦੇ ਵੀ ਕਰ ਰਹੀ ਹੈ। ਵਲੰਟੀਅਰ ਦੀ ਤਰ੍ਹਾਂ ਕਹਿੰਦੇ ਡਾਕਟਰ ਗੁਰਪ੍ਰੀਤ ਕੌਰ ਹੋਰੀ ਕੰਮ ਕਰ ਰਹੇ ਨੇ। ਅਸਲ 'ਚ ਜੀ ਇਸ ਚੋਣ ਪ੍ਰਚਾਰ ਦੀ ਵਲੰਟੀਅਰ ਦੇ ਤੌਰ ਤੇ ਭੂਮਿਕਾ ਨਿਭਾਉਂਦਿਆਂ ਨਿਭਾਉਂਦਿਆਂ ਹੀ ਉਹ ਇਹਨਾਂ ਲੀਡਰਸ਼ਿਪ ਦੇ ਸੰਪਰਕ 'ਚ ਆਏ ਤੇ ਮੁੱਖ ਮੰਤਰੀ ਭਗਵੰਤ ਨਾਲ ਰਿਸ਼ਤਾ ਹੋਇਆ ਤੇ ਵਿਆਹ ਵਾਲੀ ਸਥਿਤੀ 'ਚ ਆਇਆ। ਸੋ ਇਸ ਲਈ ਉਹ ਉਸ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵਾਰ ਫੋਟੋ ਵੀ ਪਾਈ ਸੀ ਕਿ ਕਿਸਮਤ ਪਤਾ ਨਹੀਂ ਕਦੋਂ ਕਿੱਥੇ ਤੋਂ ਕਿੱਥੇ ਲੈ ਜਾਵੇ। ਸੋ ਇਹ ਦੇਖੋ ਵਲੰਟੀਅਰ ਸੀ ਤੇ ਅੱਜ ਮੁੱਖ ਮੰਤਰੀ ਦੀ ਘਰ ਵਾਲੀ ਆ। ਸੋ ਪਰ ਕਹਿੰਦੇ ਜੀ ਡਾਕਟਰ ਗੁਰਪ੍ਰੀਤ ਕੌਰ ਹੋਰੀ ਆਪਣੇ ਉਹ ਵਲੰਟੀਅਰਪਣ ਨੂੰ ਜਿਉਂਦਾ ਰੱਖ ਰਹੇ ਨੇ। ਇਸ ਲਈ ਕਹਿੰਦੇ ਜੀ ਉਹਨਾਂ ਨੇ ਜਾ ਕੇ ਉੱਥੇ 40 ਸਟਾਰ ਪ੍ਰਚਾਰਕਾਂ 'ਚ ਚਾਹੇ ਨਾਮ ਨਹੀਂ ਹੈਗਾ, ਪਰ ਮੁੱਖ ਮੰਤਰੀ ਭਗਵੰਤ ਮਾਨ ਰੋਡ ਸ਼ੋਅ ਕਰ ਰਹੇ ਨੇ, ਇਸ ਲਈ ਡਾਕਟਰ ਗੁਰਪ੍ਰੀਤ ਵੀ ਨਾਲ ਨੇ। ਸੋ ਉਹ ਵਿੱਚੋਂ ਸਮਾਂ ਕੱਢ ਕੇ ਕਹਿੰਦੇ ਹਰ ਰੋਜ਼ ਆਮ ਆਦਮੀ ਪਾਰਟੀ ਨੂੰ ਜਿਤਾਉਣ ਲਈ, ਹੁਣ ਕੁਝ ਤਰ੍ਹਾਂ ਕਹਿੰਦੀਆਂ ਜੀ ਮੁੱਖ ਮੰਤਰੀ ਭਗਵੰਤ ਮਾਨ ਦੀ ਕੁਰਸੀ ਖਤਰੇ 'ਚ ਆ, ਉਹ ਬਚਾਉਣ ਲਈ ਕੰਮ ਕਰ ਰਹੇ ਨੇ। ਕੁਝ ਕਹਿੰਦੇ ਨਹੀਂ ਜੀ, ਗਾਹਾਂ ਨੂੰ ਆਪ ਵੀ ਚੋਣ ਲੜਨੀ ਆ, ਉਹਦੇ ਲਈ ਕੋਸ਼ਿਸ਼ ਹੈ, ਕਿਉਂਕਿ ਪਹਿਲਾਂ ਵੀ ਕੋਸ਼ਿਸ਼ਾਂ ਚਰਚਾ ਚੱਲੀ ਸੀ ਕਿ ਐਮਪੀ ਦੀ ਟਿਕਟ ਮਿਲ ਸਕਦੀ ਹੈ ਜੀ, ਕਦੇ ਹਰਿਆਣੇ ਦੀ ਗੱਲ ਚੱਲਦੀ ਸੀ, ਕਦੇ ਪੰਜਾਬ ਦੀ ਗੱਲ ਚੱਲਦੀ, ਬਹੁਤ ਕੁਝ ਚੱਲਦਾ ਰਿਹਾ। ਚਲੋ ਰਾਜਨੀਤੀ ਦੇ ਵਿੱਚ ਜਿੰਨੇ ਮੂੰਹ ਉਨੀਆਂ ਗੱਲਾਂ ਹੁੰਦੀਆਂ ਨੇ, ਪਰ ਦਿੱਲੀ ਦੀ ਸਫਾ ਦੇ ਵਿੱਚ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵਿਚਾਲੇ ਸਿੱਧੀ ਟੱਕਰ ਇਸ ਵਾਰ ਦੇਖਣ ਨੂੰ ਮਿਲ ਰਹੀ ਹੈ। ਆਮ ਆਦਮੀ ਪਾਰਟੀ ਦਮਗਜੇ ਮਾਰ ਰਹੀ ਹੈ, ਦਾਅਵੇ ਕਰ ਰਹੀ ਹੈ ਕਿ ਸਾਡੀ ਸਰਕਾਰ ਬਣ ਜਾਣੀ ਹੈ। ਭਾਜਪਾ ਕਹਿੰਦੀ ਇੱਕ ਬਣ ਨਹੀਂ ਦੇਣੀ, ਸਾਡੀ ਸਰਕਾਰ ਪੱਕੀ ਪਈ ਹੈ। ਦੋਵਾਂ 'ਚ ਮੁਕਾਬਲਾ ਔਰ ਬਹੁਤ ਨੇੜਲੇ ਨਤੀਜੇ ਰਹਿਣ ਦੀ ਆਸ ਹੈ ਇਸ ਵਾਰ ਕਿ ਜਿਹਦੀ ਵੀ ਸਰਕਾਰ ਬਣੀ ਜਾਂ ਤਾਂ ਐਨ ਬਹੁਮਤ ਤੇ ਪੂਰੀ ਨੱਕੋ ਨੱਕ ਤੇ ਜਾ ਕੇ ਬਣੂਗੀ ਜਾਂ ਇੱਕਾ ਦੁੱਕਾ ਸੀਟ ਇੱਧਰ ਉੱਧਰ ਵੀ ਹੋ ਸਕਦੀ ਹੈ। ਔਰ ਦੋਵਾਂ ਪਾਰਟੀਆਂ ਦੇ ਫੈਸਲੇ ਵਾਲੀ ਭੂਮਿਕਾ ਦੇ ਵਿੱਚ ਕਹਿੰਦੇ congress ਹੋ ਸਕਦੀ ਹੈ, ਸੀਟਾਂ ਘਟਣ ਵਧਣ, ਆਵੇ ਨਾ ਆਵੇ, ਪਰ ਉਹਦਾ ਵੋਟ ਕਿੰਨਾ ਲੈ ਕੇ ਜਾਂਦੀ ਹੈ congress, ਉਹ ਤੈਅ ਕਰੂਗੀ ਕਿ ਨਤੀਜੇ ਕਿਹਦੇ ਪੱਖ 'ਚ। ਜੇ congress ਵੱਧ ਵੋਟਾਂ ਜਾਂ ਸੀਟਾਂ ਲੈ ਗਈ ਤਾਂ ਭਾਜਪਾ ਦੇ ਅਸਰ ਵੱਧਦੇ ਨੇ। ਜੇ congress ਘੱਟ ਵੋਟਾਂ ਤੇ ਸੀਟਾਂ ਨਹੀਂ ਲੈ ਕੇ ਜਾਂਦੀ, ਪੁਰਾਣਾ ਰਿਕਾਰਡ ਆਪਣਾ ਕਾਇਮ ਰੱਖਦੀ ਹੈ ਪਿਛਲੀ ਵਾਰ ਵਾਲਾ, ਫਿਰ ਕਹਿੰਦੇ ਆਮ ਆਦਮੀ ਪਾਰਟੀ ਸਰਕਾਰ ਬਣਾ ਸਕਦੀ ਹੈ। ਸੋ ਇਹ ਦਿੱਲੀ ਦੇ ਵੋਟਰ ਤੈਅ ਕਰਨਗੇ ਕਿ 5 ਤਰੀਕ ਨੂੰ ਵੋਟਾਂ, 8 ਨੂੰ ਨਤੀਜੇ। ਫਿਲਹਾਲ ਪੰਜਾਬ ਦੀ ਸਰਕਾਰ ਵੀ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਵੀ ਵੋਟਾਂ ਮੰਗਣ ਲੱਗੀ ਹੈ ਜਨਾਬ। ਸੋ ਇਸ ਲਈ ਇਸ ਪਹਿਲੂ ਤੇ ਖਬਰਾਂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।